Punjabi Academy channel ਵਿੱਚ ਆਪ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਇਸ ਤੋਂ ਪਹਿਲਾਂ ਕਿ ਵੀਡੀਓ ਸ਼ੁਰੂ ਕਰੀਏ, ਮੈਂ ਆਪ ਜੀ ਨੂੰ ਬੇਨਤੀ ਕਰਦੀ ਹਾਂ ਕਿ ਨਵੀਆਂ ਵੀਡੀਓ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਬੈਲ ਆਈਕਨ ਦੇ ਬਟਨ ਨੂੰ ਦਬਾਓ। ਅਗਰ ਵੀਡੀਓ ਅੱਛੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰੋ। ਅੱਜ ਅਸੀਂ ਬਾਰ੍ਹਵੀਂ ਕਲਾਸ ਦੀ ਪੁਸਤਕ ਲਾਜ਼ਮੀ ਪੰਜਾਬੀ ਵਿੱਚ ਦਰਜ ਲੇਖ Punjab de lok kitte ate lok kalavan ਬਾਰੇ ਪੜ੍ਹਾਂਗੇ, ਜਿਸ ਦੇ ਲੇਖਕ ਹਨ ਕਿਰਪਾਲ ਕਜ਼ਾਕ। ਲੋਕ ਕਿੱਤੇ ਪੁਰਾਣੇ ਸਮੇਂ ਤੋਂ ਹੀ ਸਾਡੇ ਜੀਵਨ ਜਾਂਚ ਦਾ ਅੰਗ ਰਹੇ ਹਨ। ਲੋਕ ਕਿੱਤਿਆਂ ਦੇ ਕਾਰਨ ਹੀ ਸਮਾਜ ਦਾ ਵਿਕਾਸ ਸੰਭਵ ਹੋ ਸਕਿਆ ਹੈ। ਜਿਸ ਸਮੇਂ ਮਨੁੱਖ ਜੰਗਲਾਂ ਅਤੇ ਝੌਂਪੜੀਆਂ ਨੂੰ ਛੱਡ ਕੇ ਪੱਕੇ ਘਰਾਂ, ਨਗਰਾਂ ਦਾ ਨਿਰਮਾਣ ਕਰਨ ਲੱਗਾ ਤਾਂ ਕੰਮਾਂ ਦੀ ਗਿਣਤੀ ਵਿੱਚ ਵਾਧਾ ਹੋਇਆ ਅਤੇ ਕੰਮਾਂ ਵਿੱਚ ਵੰਡ ਦੀ ਲੋੜ ਪਈ। ਜਦ ਕੋਈ ਸ਼੍ਰੇਣੀ ਕਿਸੇ ਇੱਕ ਕੰਮ ਨੂੰ ਲੰਬੇ ਸਮੇਂ ਤੱਕ ਲਗਾਤਾਰ ਕਰਦੀ ਰਹੀ ਤਾਂ ਉਹ ਆਪਣੇ ਕਿੱਤੇ ਦੇ ਨਾਂ ਨਾਲ ਜਾਣੀ ਜਾਣ ਲੱਗੀ। ਇਸ ਤਰ੍ਹਾਂ ਪੰਜਾਬ ਵਿੱਚ ਵੱਖ-ਵੱਖ ਲੋਕ ਕਿੱਤੇ ਪ੍ਰਚਲਿਤ ਹੋ ਗਏ। ਲੱਕੜੀ ਦਾ ਕੰਮ ਕਰਨ ਵਾਲਾ ਤਰਖਾਣ, ਲੋਹੇ ਦਾ ਕੰਮ ਕਰਨ ਵਾਲਾ ਲੁਹਾਰ, ਸੋਨੇ ਦਾ ਕੰਮ ਕਰਨ ਵਾਲਾ ਸੁਨਿਆਰਾ ਕਿਹਾ ਜਾਣ ਲੱਗ ਪਿਆ। ਕੁਝ ਕਿੱਤੇ ਲੋਕਾਂ ਦੇ ਮਨੋਰੰਜਨ ਨਾਲ ਸੰਬੰਧਿਤ ਹੁੰਦੇ ਸਨ, ਜਿਵੇਂ ਬਾਜ਼ੀਗਰ ਅਤੇ ਮਰਾਸੀ। ਬਾਜ਼ੀਗਰ ਕੋਲ ਔਜ਼ਾਰਾਂ ਦੀ ਥਾਂ ਸਰੀਰ ਦੇ ਅੰਗ ਅਤੇ ਮਰਾਸੀਆਂ ਕੋਲ ਭਾਸ਼ਾਈ ਮੁਹਾਵਰਿਆਂ ਦੀ ਕਲਾ ਹੁੰਦੀ ਸੀ। ਅਸਲ ਵਿੱਚ ਲੋਕ ਕਿੱਤਾ ਕੀ ਹੈ? ਸੰਸਕ੍ਰਿਤ ਵਿੱਚ ਹੱਥ ਨੂੰ ਕਰ ਕਿਹਾ ਜਾਂਦਾ ਹੈ। ਹੱਥ ਨਾਲ ਕੀਤੇ ਕੰਮ ਨੂੰ ਕਾਰ ਕਰਨੀ ਕਿਹਾ ਜਾਂਦਾ ਹੈ। ਕਿਸੇ ਕੰਮ ਤੋਂ ਕਿਸੇ ਕਿਰਤ ਦਾ ਨਿਰਮਾਣ ਹੋਵੇ, ਉਸਨੂੰ ਕਿੱਤਾ ਕਿਹਾ ਜਾਂਦਾ ਹੈ। ਪਿਤਾ ਪੁਰਖੀ ਕੰਮ ਨੂੰ ਲੋਕ ਕਿੱਤਾ ਆਖਦੇ ਹਨ। ਲੋਕ ਕਿੱਤੇ ਨੂੰ ਨਵੀਂ ਪੀੜ੍ਹੀ ਆਪਣੇ ਪੁਰਖਾਂ ਤੋਂ ਸਿੱਖਦੀ ਹੈ ਅਤੇ ਆਉਣ ਵਾਲੀ ਪੀੜ੍ਹੀ ਨੂੰ ਸਿਖਾ ਕੇ ਉਹਦੇ ਹੱਥਾਂ ਵਿੱਚ ਸੌਂਪ ਦਿੰਦੀ ਹੈ। ਲੋਕ ਕਿੱਤੇ ਵਿੱਚ ਉਸਤਾਦੀ ਸ਼ਾਗਿਰਦੀ ਦੀ ਪਰੰਪਰਾ ਵੀ ਹੁੰਦੀ ਹੈ। ਲੋਕ ਕਿੱਤੇ ਵਿੱਚ ਉਹੀ ਉਸਤਾਦ ਸਮਝਿਆ ਜਾਂਦਾ ਹੈ ਜੋ ਆਪਣੇ ਕੰਮ ਵਿੱਚ ਨਿਪੁੰਨ ਕਾਰੀਗਰ ਹੋਵੇ।
ਜੇਕਰ ਕਿਸੇ ਕਾਰੀਗਰ ਦੇ ਕੰਮ ਵਿੱਚ ਕਲਾ ਦਾ ਸੁਹਜ ਪੈਦਾ ਹੋਵੇ ਤਾਂ ਉਸ ਦੀ ਕਾਰੀਗਰੀ ਸ਼ਿਲਪਕਾਰੀ ਦੀ ਸ਼੍ਰੇਣੀ ਵਿੱਚ ਗਿਣੀ ਜਾਂਦੀ ਹੈ। ਲੋਕ ਕਿੱਤੇ ਅਤੇ ਲੋਕ ਧੰਦੇ ਵਿੱਚ ਥੋੜ੍ਹਾ ਜਿਹਾ ਹੀ ਫ਼ਰਕ ਹੈ। ਧੰਦਾ ਉਸ ਕੰਮ ਨੂੰ ਕਿਹਾ ਜਾਂਦਾ ਹੈ ਜਿਸ ਤੋਂ ਸਾਨੂੰ ਧਨ ਪ੍ਰਾਪਤ ਹੁੰਦਾ ਹੈ। ਧੰਦੇ ਵਿੱਚ ਕਿਸੇ ਕਿਰਤ ਦਾ ਨਿਰਮਾਣ ਜ਼ਰੂਰੀ ਨਹੀਂ, ਜਿਵੇਂ ਵਪਾਰ, ਸ਼ਾਹੂਕਾਰੀ ਤੇ ਦਲਾਲੀ ਆਦਿ। ਧੰਦੇ ਨੂੰ ਕਿੱਤੇ ਦੇ ਮੁਕਾਬਲੇ ਕੁਝ ਘੱਟ ਸਤਿਕਾਰ ਦਿੱਤਾ ਜਾਂਦਾ ਹੈ। ਇਸੇ ਕਰਕੇ ਅਣਚਾਹੇ ਕੰਮ ਨੂੰ ਧੰਦ ਪਿੱਟਣਾ ਅਤੇ ਔਖੇ ਕੰਮ ਨੂੰ ਗੋਰਖ ਧੰਦਾ ਕਿਹਾ ਜਾਂਦਾ ਹੈ। ਲੋਕ ਕਿੱਤੇ ਦੀ ਵਿਸ਼ੇਸ਼ਤਾ ਇਸ ਪੱਖ ਤੋਂ ਹੈ ਕਿ ਉਹ ਸੱਭਿਆਚਾਰ ਦੀਆਂ ਜ਼ਰੂਰੀ ਲੋੜਾਂ ਲਈ ਇੰਨਾ ਜ਼ਰੂਰੀ ਹੋਵੇ ਕਿ ਸਮਾਜ ਅਤੇ ਸੱਭਿਆਚਾਰ ਦੇ ਰੋਜ਼ਾਨਾ ਜੀਵਨ ਵਿੱਚ ਸਧਾਰਨ ਤੋਂ ਸਧਾਰਨ ਅਤੇ ਵਿਸ਼ੇਸ਼ ਤੋਂ ਵਿਸ਼ੇਸ਼ ਵਿਅਕਤੀ ਲਈ ਲੋੜੀਂਦਾ ਅਤੇ ਲਾਭਦਾਇਕ ਹੋਵੇ। Punjab de lok ਕਿੱਤਿਆਂ ਵਿੱਚ ਕਈ ਕਿਸਮਾਂ ਹਨ, ਜਿਵੇਂ ਤਰਖਾਣ, ਲੁਹਾਰ ਖੇਤੀ ਦੇ ਕੰਮ ਲਈ ਗੱਡਾ, ਸੁਹਾਗਾ, ਹਲ, ਪੰਜਾਲੀ, ਦਾਤੀ, ਕਹੀ, ਖੁਰਪਾ, ਕੁਹਾੜੀ ਅਤੇ ਖੂਹ ਵਿੱਚੋਂ ਪਾਣੀ ਕੱਢਣ ਲਈ ਹਲਟ ਆਦਿ ਬਣਾਉਂਦੇ ਹਨ। ਮੰਜੀ, ਪੀੜ੍ਹੀ, ਮਧਾਣੀ, ਚਰਖਾ, ਸੰਦੂਕ, ਘੋਟਣਾ, ਪੰਘੂੜਾ ਆਦਿ ਘਰੇਲੂ ਵਰਤੋਂ ਦੀਆਂ ਚੀਜ਼ਾਂ ਹਨ। ਇਸਤਰੀਆਂ ਦੇ ਕੇਸਾਂ ਵਿੱਚ ਗੁੰਦੇ ਜਾਣ ਵਾਲੇ ਗਹਿਣੇ ਜਿਵੇਂ ਕਲਿੱਪ, ਸੂਈਆਂ, ਸੱਗੀ ਫੁੱਲ, ਟਿੱਕਾ, ਸ਼ਿੰਗਾਰ ਪੱਟੀ ਆਦਿ ਹਨ। ਕੰਨਾਂ ਦੇ ਇਸਤਰੀਆਂ ਦੇ ਗਹਿਣਿਆਂ ਵਿੱਚ ਕਾਂਟੇ, ਝੁਮਕੇ, ਬੂੰਦੇ, ਡੰਡੀਆਂ ਆਦਿ ਵਰਣਨਯੋਗ ਹਨ। ਨੱਕ ਵਿੱਚ ਪਾਉਣ ਵਾਲੇ ਇਸਤਰੀਆਂ ਦੇ ਗਹਿਣੇ ਜਿਵੇਂ ਨੱਥ, ਲੌਂਗ, ਕੋਕਾ, ਤੀਲੀ ਆਦਿ ਹਨ। ਗਰਦਨ ਦੁਆਲੇ ਪਹਿਨਣ ਵਾਲੇ ਇਸਤਰੀਆਂ ਦੇ ਗਹਿਣੇ ਤਵੀਤ, ਗਾਨੀ, ਜੰਜੀਰੀ, ਹਮੇਲ ਆਦਿ ਹਨ। ਉਂਗਲਾਂ 'ਤੇ ਪਾਉਣ ਵਾਲੇ ਗਹਿਣੇ ਮੁੰਦਰੀ, ਛਾਪ ਆਦਿ ਹਨ। ਘੁਮਿਆਰ ਦੁਆਰਾ ਬਣਾਏ ਭਾਂਡਿਆਂ ਦੀ ਗਿਣਤੀ ਬਹੁਤ ਹੈ, ਜਿਵੇਂ ਘੜਾ, ਚਾਟੀ, ਕੁੱਜਾ, ਦੀਵਾ, ਚੱਪਣ ਆਦਿ। ਸੂਤ 'ਤੇ ਕੱਪੜਾ ਬੁਣਿਆ ਜਾਂਦਾ ਹੈ। ਹੱਥ ਖੱਡੀ ਦੇ ਕੇਸ, ਖੱਦਰੀ, ਦਸੂਤੀ ਆਦਿ ਬੁਣੀ ਜਾਂਦੀ ਹੈ। ਖੱਦਰ 'ਤੇ ਇਸਤਰੀਆਂ ਫੁਲਕਾਰੀ ਦੀ ਕਢਾਈ ਕਰਦੀਆਂ ਹਨ।
ਪੰਜਾਬ ਦੇ ਲੋਕ ਕਿੱਤੇ ਸਦੀਆਂ ਤੋਂ ਪੰਜਾਬੀ ਸੱਭਿਆਚਾਰ ਦਾ ਅਨਿੱਖੜਵਾਂ ਅੰਗ ਰਹੇ ਹਨ। ਪਿਛਲੀ ਇੱਕ ਸਦੀ ਵਿੱਚ ਮਨੁੱਖੀ ਲੋੜਾਂ ਵਿੱਚ ਬੇਸ਼ੁਮਾਰ ਵਾਧਾ ਹੋਇਆ ਹੈ। ਇਨ੍ਹਾਂ ਵਧੀਆਂ ਲੋੜਾਂ ਨੂੰ ਪੂਰਾ ਕਰਨ ਲਈ ਅਜੋਕੇ ਮਨੁੱਖ ਨੇ ਮਸ਼ੀਨ ਦਾ ਸਹਾਰਾ ਲਿਆ। ਅਜੋਕੇ ਸਮੇਂ ਵਿੱਚ ਪੰਜਾਬ ਵਿੱਚ ਅਜਿਹੇ ਕਿੱਤੇ ਬਹੁਤ ਘੱਟ ਹਨ, ਜਿਨ੍ਹਾਂ ਵਿੱਚ ਮਸ਼ੀਨ ਦੀ ਵਰਤੋਂ ਨਾ ਕੀਤੀ ਜਾਂਦੀ ਹੋਵੇ। ਮਸ਼ੀਨ ਦੁਆਰਾ ਬਣਾਈ ਗਈ ਵਸਤੂ ਵਿੱਚ ਕਾਰੀਗਰ ਦੀ ਥਾਂ ਕੰਪਨੀਆਂ ਨੇ ਲੈ ਲਈ ਹੈ। ਇਸ ਤਰ੍ਹਾਂ ਪੰਜਾਬ ਦੇ ਲੋਕ ਕਿੱਤੇ ਲਗਾਤਾਰ ਵਿਕਾਸ ਦੇ ਰਾਹ 'ਤੇ ਚੱਲ ਰਹੇ ਹਨ। ਲੋਕ ਕਲਾ ਦਾ ਜਨਮ ਮਨੁੱਖ ਦੁਆਰਾ ਕੀਤੇ ਜਾਣ ਵਾਲੇ ਕੰਮਾਂ ਦੇ ਸੁਹਜ, ਸਾਦਗੀ, ਕਲਾਤਮਿਕ ਗੁਣਾਂ ਨਾਲ ਹੋਇਆ ਹੈ। ਆਦਿ ਮਾਨਵ ਤੋਂ ਹੀ ਮਨੁੱਖ ਦੀ ਮਾਨਸਿਕ ਤ੍ਰਿਪਤੀ ਦਾ ਸਾਧਨ ਰਹੀ ਹੋਣ ਕਾਰਨ ਲੋਕ ਕਲਾ ਪ੍ਰਾਚੀਨ ਪਰੰਪਰਾ ਹੈ। ਪ੍ਰਾਚੀਨ ਸਿੰਧ ਘਾਟੀ ਦੀ ਖੁਦਾਈ ਵਿੱਚੋਂ ਮਿਲੀਆਂ ਮੂਰਤੀਆਂ, ਗਹਿਣੇ, ਮੋਹਰਾਂ 'ਤੇ ਉੱਕਰੇ ਚਿੱਤਰ, ਮਿੱਟੀ ਦੇ ਭਾਂਡਿਆਂ 'ਤੇ ਅੰਕਿਤ ਚਿੱਤਰਕਾਰੀ ਦੇ ਨਮੂਨੇ ਪੰਜਾਬ ਦੀ ਲੋਕ ਕਲਾ ਨੂੰ ਕਲਾਤਮਿਕ ਵਿਰਸੇ ਨਾਲ ਜੋੜਦੇ ਹਨ। ਲੋਕ ਕਲਾ ਉਹ ਕਲਾ ਹੈ ਜੋ ਕਿਸੇ ਸਮਾਨ ਪਰੰਪਰਾ ਵਾਲੇ ਸੱਭਿਆਚਾਰ ਦੇ ਮਨੁੱਖੀ ਸਮੂਹ ਦੀਆਂ ਮਾਨਸਿਕ ਭਾਵਨਾਵਾਂ ਨੂੰ ਪ੍ਰਗਟਾਉਂਦੀ ਹੋਵੇ, ਵਿਰਸੇ ਵਿੱਚੋਂ ਪ੍ਰਾਪਤ ਹੋਵੇ। ਪੰਜਾਬ ਦੀ ਲੋਕ ਕਲਾ ਨਿਰੰਤਰ ਪਰਿਵਰਤਨਸ਼ੀਲ ਹੈ, ਪਰ ਇਹ ਹਮੇਸ਼ਾ ਸਹੀ ਤੇ ਮਾਨਵੀ ਕੀਮਤਾਂ ਵਾਲੀ ਰਹੀ ਹੈ। ਲੋਕ ਕਲਾ ਸ਼ਾਸਤਰੀ ਕਲਾ ਵਿੱਚ ਬਹੁਤ ਕੁਝ ਫ਼ਰਕ ਹੈ। ਲੋਕ ਕਲਾ ਵਿੱਚ ਜਿਵੇਂ-ਜਿਵੇਂ ਨਿਖਾਰ ਆਉਂਦਾ ਗਿਆ, ਤਿਵੇਂ-ਤਿਵੇਂ ਕਲਾ ਦੇ ਨਿਯਮ ਬਣਦੇ ਗਏ। ਜਿਸ ਕਲਾ ਦਾ ਲਿਖਤੀ ਸ਼ਸਤਰ ਬਣ ਗਿਆ, ਉਹ ਕਲਾ ਲੋਕ ਕਲਾ ਸ਼ਾਸਤਰੀ ਕਲਾ ਦੇ ਘੇਰੇ ਵਿੱਚ ਆ ਗਈ। ਸ਼ਾਸਤਰੀ ਕਲਾ ਬੱਝਵੇਂ ਨਿਯਮਾਂ ਵਾਲੀ ਹੁੰਦੀ ਹੈ, ਪਰ ਲੋਕ ਕਲਾ ਅਤੇ ਸ਼ਾਸਤਰੀ ਕਲਾ ਵਿੱਚ ਸੁਹਜ ਦੀ ਤਾਂਘ ਅਤੇ ਮਨੋਰੰਜਨ ਵਰਗੇ ਗੁਣ ਸਾਂਝੇ ਹੁੰਦੇ ਹਨ। ਪੰਜਾਬ ਦੀ ਲੋਕ ਕਲਾ ਕਈ ਕਿਸਮਾਂ ਦੀ ਹੈ। ਕੁਝ ਕਿਸਮਾਂ ਨਮੂਨਿਆਂ ਦਾ ਵੇਰਵਾ ਇਸ ਤਰ੍ਹਾਂ ਹੈ। ਸਤ੍ਹਾ 'ਤੇ ਬਣਦੇ ਉੱਭਰਵੇਂ ਚਿੱਤਰ। ਪਾਣੀ ਵਿੱਚ ਗੁੰਨੀ ਮਿੱਟੀ ਵਿੱਚ ਬਰੀਕ ਤੂੜੀ ਰਲਾ ਕੇ ਕੰਧਾਂ, ਭੜੋਲੇ, ਭੜੋਲੀਆਂ ਆਦਿ 'ਤੇ ਉੱਭਰਵੇਂ ਚਿੱਤਰ ਬਣਾਏ ਜਾਂਦੇ ਹਨ। ਇਹ ਚਿੱਤਰ ਦੇਖਣ ਨੂੰ ਭਾਵੇਂ ਸਾਦੇ ਤੇ ਬੇਡੌਲ ਪ੍ਰਤੀਤ ਹੁੰਦੇ ਹਨ, ਪਰ ਕਿਉਂਕਿ ਲੋਕ ਕਲਾ ਇੱਕ ਪੀੜ੍ਹੀ ਦੁਆਰਾ ਦੂਜੀ ਪੀੜ੍ਹੀ ਤੋਂ ਬਿਨਾਂ ਕਿਸੇ ਉਚੇਚ ਦੇ ਸਿੱਖੀ ਜਾਂਦੀ ਹੈ। ਪੰਜਾਬੀ ਦੀ ਲੋਕ ਕਲਾ ਵਿੱਚ ਫੁਲਕਾਰੀ ਦੀ ਕਢਾਈ ਦਾ ਵਿਸ਼ੇਸ਼ ਮਹੱਤਵ ਹੈ। ਇਸਤਰੀਆਂ ਬੜੀ ਰੀਝ ਨਾਲ ਫੁਲਕਾਰੀ ਕੱਢਦੀਆਂ ਹਨ। ਫੁਲਕਾਰੀ ਦੀ ਕਢਾਈ ਰੰਗਾਈ ਕੀਤੇ ਖੱਦਰ ਦੇ ਕੱਪੜਿਆਂ ਦੀ ਸਤ੍ਹਾ 'ਤੇ ਬੂਟਿਆਂ ਦੇ ਨਮੂਨੇ ਵਜੋਂ ਅਤੇ ਕੱਪੜੇ ਦੇ ਪੁੱਠੇ ਪਾਸੇ ਤੋਂ ਧਾਗੇ ਗਿਣ ਕੇ ਕੀਤੀ ਜਾਂਦੀ ਹੈ। ਫੁਲਕਾਰੀ ਦੀ ਕਢਾਈ ਦੇ ਕਈ ਨਮੂਨੇ ਪ੍ਰਚਲਿਤ ਹਨ, ਜਿਨ੍ਹਾਂ ਦੀ ਸੰਖੇਪ ਜਾਣਕਾਰੀ ਇਸ ਤਰ੍ਹਾਂ ਹੈ। ਬਾਗ ਦੀ ਕਢਾਈ ਲੋਕ ਕਲਾ ਦੀ ਵਿਸ਼ੇਸ਼ ਕਿਸਮ ਹੈ। ਰੰਗੇ ਹੋਏ ਖੱਦਰ ਦੇ ਕੱਪੜੇ 'ਤੇ ਚੌਰਸ, ਤਿਕੋਣੇ, ਛੇ ਕਲੀਏ, ਅੱਠ ਕਲੀਏ ਜਾਂ ਚੌਪੜ ਦੇ ਖਾਨਿਆਂ ਵਾਲੇ ਨਮੂਨਿਆਂ ਨੂੰ ਇਸੇ ਤਰ੍ਹਾਂ ਵਿਉਂਤਿਆ ਜਾਂਦਾ ਹੈ। ਰੰਗ-ਬਿਰੰਗੇ ਧਾਗਿਆਂ ਨਾਲ ਕਢਾਈ ਕੀਤੀ ਜਾਂਦੀ ਹੈ ਤੇ ਕੱਪੜੇ 'ਤੇ ਕੋਈ ਥਾਂ ਖਾਲੀ ਨਹੀਂ ਦਿਸਦੀ। ਚੋਪ ਅਤੇ ਸੁੱਭਰ ਨਾਂ ਦੀਆਂ ਫੁਲਕਾਰੀਆਂ ਵਿਆਹ ਨਾਲ ਸੰਬੰਧਿਤ ਹਨ। ਇਹ ਫੁਲਕਾਰੀਆਂ ਨਾਨਕੇ ਕੁੜੀ ਲਈ ਨਾਨਕੀ ਛੱਕ ਵਿੱਚ ਲੈ ਕੇ ਆਉਂਦੇ ਹਨ। ਚੋਪ ਸਧਾਰਨ ਫੁਲਕਾਰੀ ਨਾਲੋਂ ਕੁਝ ਵੱਡੀ ਹੁੰਦੀ ਹੈ। ਸੁੱਭਰ ਗੂੜ੍ਹੇ ਲਾਲ ਰੰਗ ਦਾ ਖੱਦਰ ਹੁੰਦਾ ਹੈ, ਜਿਸ ਦੀਆਂ ਚਾਰੇ ਨੁੱਕਰਾਂ 'ਤੇ ਕਢਾਈ ਹੁੰਦੀ ਹੈ ਅਤੇ ਵਿਚਕਾਰ ਪੰਜ-ਸੱਤ ਬੂਟੀਆਂ ਕੱਢੀਆਂ ਹੁੰਦੀਆਂ ਹਨ। ਤਿਲ-ਪੱਤਰਾ ਸਧਾਰਨ ਕਿਸਮ ਦੀ ਫੁਲਕਾਰੀ ਹੈ। ਇਸ ਦੀ ਕਢਾਈ ਸਧਾਰਨ ਅਤੇ ਵਿਰਲੇ ਨਮੂਨਿਆਂ ਵਾਲੀ ਹੁੰਦੀ ਹੈ। ਛਮਾਸ ਨਾਂ ਦੀ ਫੁਲਕਾਰੀ ਦੀ ਕਢਾਈ ਸ਼ੀਸ਼ੇ ਦੇ ਟੁਕੜੇ ਲਾ ਕੇ ਕੀਤੀ ਜਾਂਦੀ ਹੈ। ਘੂੰਘਟ ਬਾਗ ਦੀ ਕਢਾਈ ਸਿਰ ਅਤੇ ਮੱਥੇ 'ਤੇ ਆਉਣ ਵਾਲੇ ਹਿੱਸੇ 'ਤੇ ਤਿਕੋਣੇ ਨਮੂਨੇ ਵਿੱਚ ਕੀਤੀ ਜਾਂਦੀ ਹੈ। ਇਸ ਤਰ੍ਹਾਂ ਪੰਜਾਬ ਦੀਆਂ ਲੋਕ ਕਲਾਵਾਂ ਵਿੱਚ ਬੁਣਾਈ ਦੀ ਕਲਾ ਦਾ ਵਿਸ਼ੇਸ਼ ਮਹੱਤਵ ਹੈ। ਦਰੀਆਂ ਅਤੇ ਨੁਹਾਰ ਦੀ ਬੁਣਾਈ ਇਸਤਰੀਆਂ ਖੱਡੀ 'ਤੇ ਕਰਦੀਆਂ ਹਨ। ਨਾਲਿਆਂ ਦੀ ਬੁਣਾਈ ਛੋਟੇ ਅੱਡੇ 'ਤੇ ਹੁੰਦੀ ਹੈ। ਪੰਜਾਬ ਦੀਆਂ ਹੋਰ ਲੋਕ ਕਲਾਵਾਂ ਵਿੱਚ ਪੱਖੀਆਂ ਦੀ ਬੁਣਤੀ ਅਤੇ ਰੁਮਾਲਿਆਂ ਤੇ ਝੋਲਿਆਂ 'ਤੇ ਕੀਤੀ ਗਈ ਕਢਾਈ ਵੀ ਬਹੁਤ ਵਰਣਨ ਯੋਗ ਹੈ। ਪੰਜਾਬ ਦੀਆਂ ਲੋਕ ਕਲਾਵਾਂ ਵਿੱਚ ਸਾਂਝੀ ਅਤੇ ਹੋਈ ਮਾਤਾ ਦੀਆਂ ਮੂਰਤੀਆਂ ਦਾ ਵੀ ਵਿਸ਼ੇਸ਼ ਮਹੱਤਵ ਹੈ। ਨਵਰਾਤਿਆਂ ਵਿੱਚ ਕੁਆਰੀਆਂ ਕੰਨਿਆਵਾਂ ਕੰਧ 'ਤੇ ਗੋਹੇ ਨਾਲ ਸਾਂਝੀ ਦੇਵੀ ਦੀ ਮੂਰਤੀ ਤੇ ਇਸ ਨੂੰ ਸ਼ਿੰਗਾਰਨ ਲਈ ਇਸ ਨਾਲ ਕਈ ਤਰ੍ਹਾਂ ਦੇ ਚਿੱਤਰ ਬਣਾਉਂਦੀਆਂ ਹਨ। ਇਸਤਰੀਆਂ ਕੱਤਕ ਦੇ ਮਹੀਨੇ ਹੋਈ ਦੀ ਮੂਰਤ ਵੀ ਕੰਧ 'ਤੇ ਉਲੀਕਦੀਆਂ ਹਨ ਤੇ ਇਸ ਨੂੰ ਕਈ ਤਰ੍ਹਾਂ ਦੇ ਚਿੱਤਰਾਂ ਨਾਲ ਸਜਾਇਆ ਜਾਂਦਾ ਹੈ।
ਪੰਜਾਬ ਦੀਆਂ ਲੋਕ ਕਲਾਵਾਂ ਦੀ ਸਭ ਤੋਂ ਵੱਡੀ ਵਿਸ਼ੇਸ਼ਤਾ ਇਹ ਹੈ ਕਿ ਇਹਨਾਂ ਵਿੱਚ ਵਰਤੀ ਜਾਣ ਵਾਲੀ ਸਮੱਗਰੀ ਚੌਗਿਰਦੇ ਵਿੱਚੋਂ ਸੌਖਿਆਂ ਹੀ ਪ੍ਰਾਪਤ ਹੋ ਜਾਂਦੀ ਹੈ, ਭਾਵੇਂ ਇਹ ਖਜੂਰ ਦੇ ਪੱਤੇ ਜਾਂ ਦੱਬ ਹੋਵੇ ਜਾਂ ਭਾਂਡੇ ਦੀ ਮਿੱਟੀ। ਇਹ ਸਧਾਰਨ ਚੀਜ਼ਾਂ ਜਦ ਲੋਕ ਕਲਾ ਦੀ ਕਿਸੇ ਵੰਨਗੀ ਵਿੱਚ ਢਲ ਕੇ ਪੇਸ਼ ਹੁੰਦੀਆਂ ਹਨ, ਤਾਂ ਪੰਜਾਬ ਦੀ ਲੋਕ ਕਲਾ ਦੇ ਗੌਰਵ ਦੀ ਜਾਣਕਾਰੀ ਹੁੰਦੀ ਹੈ। ਇਸ ਤਰ੍ਹਾਂ Punjab de lok ਕਿੱਤਿਆਂ ਅਤੇ ਲੋਕ ਕਲਾਵਾਂ ਦਾ ਵਿਸ਼ੇਸ਼ ਮਹੱਤਵ ਹੈ। ਇਸ ਤਰ੍ਹਾਂ ਅਖੀਰ ਵਿੱਚ ਮੈਂ ਆਸ ਕਰਦੀ ਹਾਂ ਕਿ ਤੁਹਾਨੂੰ ਲੇਖ Punjab de lok kitte ate lok ਕਲਾਵਾਂ ਚੰਗੀ ਤਰ੍ਹਾਂ ਸਮਝ ਲੱਗ ਚੁੱਕਿਆ ਹੋਵੇਗਾ। ਧੰਨਵਾਦ।